ਚਾਰ ਸੌ ਗਿਆਰਾਂ ਦਾ ਹੋਇਆ ਸੀਗਾ। ਇਹਦੇ ਵਿੱਚ ਅਸੀਂ ਸੁਖਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ ਕਾਲੇਵਾਲ ਦੇ ਥਾਣਾ ਘਰਿੰਡੇ ਦਾ ਜਿਹੜਾ ਗ੍ਰਿਫਤਾਰ ਕੀਤਾ ਹੈਗਾ। ਔਰ ਇਹਦੀ ਥੋੜੀ ਜਿਹੀ ਮੈਂ ਕੇਸ ਦੀ ਮੈਂ ਹਿਸਟਰੀ ਦੱਸਦਾ। ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਨੀਸ਼ ਸੁਨੇਜਾ ਜੀ ਹੈਗੇ ਨੇ, ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ, ਸੁਖਪ੍ਰੀਤ ਨੂੰ। ਔਰ ਇਹਨੂੰ ਹਫਤਾ ਹੋਇਆ ਸੀਗਾ ਕੰਮ ਕਰਦੇ ਨੂੰ। ਇੱਕ ਦਿਨ ਇਹ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ। ਇਹਨੂੰ ਪਤਾ ਸੀਗਾ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਅ, ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ। ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ ਛੇ ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ, ਸੱਤਰ ਹਜ਼ਾਰ ਰੁਪਈਆ, ਇੱਕ ਟੁੱਟਿਆ ਹੋਇਆ ਬ੍ਰੈਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫੀਸ਼ੀਅਲ ਕੜਾ ਸੀਗਾ, ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ। ਦੌਰਾਨੇ ਤਫਤੀਸ਼ ਜਿਹੜੀ ਹੈਗੀ ਆ, ਸਾਡੇ ਐਸਐਚਓ ਸਿਵਲ ਲਾਈਨ ਨੇ ਔਰ ਏਸੀਪੀ ਸਾਹਿਬ ਨੇ ਬਹੁਤ ਵਧੀਆ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲਈਆਂ ਨੇ। ਔਰ ਇਹਦੇ ਨਾਲ ਜਿਹੜਾ ਇਹਦੇ ਮ- ਮੋਟਰਸਾਈਕਲ ਜਿਹੜਾ ਇਹਨੇ ਪਲੇਟੀਨਾ ਵਰਤਿਆ ਸੀਗਾ ਵਾਰਦਾਤ ਦੇ ਵਿੱਚ, ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ।
ਤੇ ਸਰ, ਕਿੰਨੇ ਕੁ ਸਾਲ ਤੋਂ ਡਰਾਈਵਰ ਸੀਗਾ ਜੀ ਇਹ?
ਇਹਨੂੰ ਸੱਤ ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਤੇ ਸੱਤ ਦਿਨ ਤੋਂ ਉਹ ਫਿਰ ਭੇਤ ਪਾ ਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ, ਜਿੱਦਾਂ ਲੇਡੀਜ਼ ਜਦੋਂ ਗਏ ਸੀਗੇ, ਕਿੱਥੇ ਸੀਗਾ ਕਿੱਥੇ ਨਹੀਂ ਸੀ।
ਹੂੰ। ਹੂੰ।
ਸੋ ਇਹਦੀ ਮਨਸ਼ਾ ਜਿਹੜੀ ਸੀਗੀ, ਇਹਦੀ ਪੁੱਛਗਿੱਛ ਦੌਰਾਨ ਇਹ ਆਇਆ ਕਿ ਇਹ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਣਨਾ ਚਾਹੁੰਦਾ ਸੀਗਾ, ਉਸ ਦੇ ਚੱਕਰ ਦੇ ਵਿੱਚ ਇਹਦੀ ਚੋਰੀ।
ਤੇ ਕਿੰਨੇ ਕੁ ਸਾਲ ਤੋਂ ਡਰਾਈਵਰੀ ਕਰ ਰਹੇ ਹੋ ਸੀ ਉਹਨਾਂ ਦਾ?
ਨਹੀਂ, ਇਹਨਾਂ ਕੋਲ ਸੱਤ ਦਿਨ ਪਹਿਲਾਂ ਹੀ ਲੱਗਾ ਆ।
ਇਸ ਤੋਂ ਪਹਿਲੇ ਕੀ ਕਰਦਾ ਰਿਹਾ?
ਇਸ ਤੋਂ ਪਹਿਲਾਂ ਦੇ ਬਸ ਉਦਾਂ ਹੀ ਗੱਡੀ ਗੁੱਡੀ ਚਲਾਉਂਦਾ ਰਿਹਾ।
ਪਹਿਲਾਂ ਵੀ ਕਿਸੇ ਕੇਸ 'ਚ ਇਨਵੋਲਵ ਰਿਹਾ ਜਾਂ ਪਰਚਾ ਕੋਈ?
ਨਹੀਂ, ਹਜੇ ਤੱਕ ਇਹਦੀ ਜਿਹੜੀ ਹੈ ਕੋਈ ਕ੍ਰਿਮੀਨਲ ਹਿਸਟਰੀ।
ਪੜ੍ਹਿਆ ਕਿੰਨਾ ਸਰ?
ਹਾਂਜੀ, ਪੜਿਆ ਇਹ ਪਲੱਸ ਟੂ ਕੀਤੀ ਹੋਈ ਹੈ ਜੀ।
ਬਸ ਲਾਲਚ ਹੀ ਮਾਰ ਗਿਆ ਕਿ
ਜਲਦਾ ਅਮੀਰ ਬੰਦੇ ਜਿਹੜੇ ਹੈਗੇ ਆ ਉਹਦੇ ਵਿੱਚ ਜਿਹੜਾ ਹੈਗਾ।
ਸਰ ਕਿ
ਟੋਟਲ ਗਹਿਣਾ ਪਾ ਕੇ ਕਿੰਨੀ ਕੀ ਰਿਕਵਰੀ ਹੋਈ ਹੈ ਟੋਟਲ?
ਇਹ ਟੋਟਲ ਜਿਹੜੀ ਹੈਗੀ ਆ ਪਚਾਸੀ ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ ਸੱਤਰ ਹਜ਼ਾਰ ਰੁਪਏ ਕੈਸ਼।